ਇੱਕ ਤਾਂ ਹੈਗਾ ਵੀ ਬੰਦਾ ਮਰ ਕੇ ਚੰਗੇ ਕੰਮ ਸਵਰਗ ਚਲਿਆ ਗਿਆ, ਮਾੜੇ ਨਰਕ 'ਚ, ਫਿਰ ਇੱਥੇ ਗੱਲ ਖਤਮ ਹੋ ਜਾਣੀ ਚਾਹੀਦੀ ਹੈ। ਪਰ ਇੱਕ ਹੋਰ ਵਿਚਾਰਧਾਰਾ ਆ ਗਈ, ਉਹ ਕਹਿੰਦੇ ਜਦ ਬੰਦਾ ਮਰਦਾ ਕਦੇ ਉਹ ਕੁੱਤੇ ਦੀ ਜੂਨੀ 'ਚ ਪੈ ਗਿਆ, ਕਦੇ ਕਾਂ ਦੀ ਜੂਨੀ 'ਚ ਪੈ ਗਿਆ, ਕਦੇ ਕੀੜਾ ਬਣ ਗਿਆ, ਮੱਖੀ ਬਣ ਗਿਆ, ਬਲਦ ਬਣ ਗਿਆ, ਚੁਰਾਸੀ ਲੱਖ ਜੂਨਾਂ 'ਚ ਭੁਗਤਦਾ।
ਚੁਰਾਸੀ ਲੱਖ ਜੂਨਾਂ ਨੇ।
ਬਾਬੇ ਕੀ ਕਰਦੇ ਨੇ, ਉਹ ਕੁੱਟਦੇ ਨੇ, ਮਾਰਦੇ ਨੇ, ਚਿਮਟੇ ਲਾਉਂਦੇ ਨੇ। ਸਾਡੇ ਕੋਲ ਕਈ ਮਰੀਜ਼ ਇਹੋ ਜਿਹੇ ਜਾਣੀ ਲੋਕ ਆਏ ਨੇ ਜਿਨ੍ਹਾਂ ਦੇ ਉੱਤੇ ਇੱਥੇ ਸਾੜਿਆ ਹੋਇਆ ਸੀ, ਪੁੱਛਿਆ ਵੀ ਇਹ ਤੇਰੇ ਕੀ ਹੋ ਗਿਆ, ਉਹ ਕਹਿੰਦੇ ਬਾਬੇ ਨੇ ਜੀ ਚਿਮਟੇ ਲਾਏ ਤੇ ਤੱਤੇ ਕਰਕੇ ਗਰਮ ਕਰਕੇ। ਕਈ ਵਾਰੀ ਮਾਰ ਵੀ ਦਿੰਦੇ ਨੇ। ਮੋਗੇ ਕੋਲ ਇੱਕ ਭਿੰਡਰ ਕਲਾਂ ਕੁੜੀ ਨੂੰ ਬੁਖਾਰ ਹੋ ਗਿਆ ਸੀ। ਇੱਕ ਤਾਂ ਹੈਗਾ ਵੀ ਬੰਦਾ ਮਰ ਕੇ ਚੰਗੇ ਕੰਮ ਸਵਰਗ ਚਲਿਆ ਗਿਆ, ਮਾੜੇ ਨਰਕ 'ਚ, ਫਿਰ ਇੱਥੇ ਗੱਲ ਖਤਮ ਹੋ ਜਾਣੀ ਚਾਹੀਦੀ ਆ।
ਹੂੰ।
ਪਰ ਇੱਕ ਹੋਰ ਵਿਚਾਰਧਾਰਾ ਆ ਗਈ, ਉਹ ਕਹਿੰਦੇ ਜਦ ਬੰਦਾ ਮਰਦਾ ਕਦੇ ਉਹ ਕੁੱਤੇ ਦੀ ਜੂਨੀ 'ਚ ਪੈ ਗਿਆ, ਕਦੇ ਕਾਂ ਦੀ ਜੂਨੀ 'ਚ ਪੈ ਗਿਆ, ਕਦੇ ਕੀੜਾ ਬਣ ਗਿਆ, ਮੱਖੀ ਬਣ ਗਿਆ, ਬਲਦ ਬਣ ਗਿਆ, ਚੁਰਾਸੀ ਲੱਖ ਜੂਨਾਂ 'ਚ ਭੁਗਤਦਾ।
ਚੁਰਾਸੀ ਲੱਖ ਜੂਨਾਂ ਨੇ।
ਹੁਣ ਅੱਜ ਦੀ ਸਾਇੰਸ ਹੈ ਜਿਹੜੀ, ਅੱਜ ਦਾ ਵਿਗਿਆਨ ਹੈ, ਉਹ ਕਹਿੰਦਾ ਹੈ ਵੀ ਜਦੋਂ ਬੰਦਾ ਮਰ ਜਾਂਦਾ ਹੈ ਉਹਦੀ ਆਤਮਾ ਉਹਦੇ ਨਾਲ ਹੀ ਖਤਮ ਹੋ ਜਾਂਦੀ। ਜਿਵੇਂ ਟਾਈਮ, ਕਈ ਕਹਿੰਦੇ ਨੇ ਤੇਰੇ 'ਚ ਬੋਲਦਾ ਕੀ ਹੈ, ਜਿਵੇਂ ਕੰਧ 'ਤੇ ਟਾਈਮ ਪੀਸ ਪਿਆ, ਟਾਈਮ ਪੀਸ ਬੋਲ ਰਿਹਾ, ਟਿਕ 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 ਦੀ ਆਵਾਜ਼ ਆ ਰਹੀ ਹੈ। ਹੁਣ ਜੇ ਟਾਈਮ ਪੀਸ ਡਿੱਗ ਗਿਆ, ਨੀਚੇ ਡਿੱਗ ਕੇ ਟੁੱਟ ਗਿਆ, ਉਹਦੀ ਟਿਕ ਟਿਕ ਉਹਦੀ ਆਵਾਜ਼ ਤੀ, ਉਹ ਟੁੱਟ ਗਿਆ, ਆਵਾਜ਼ ਖਤਮ ਹੋ ਗਈ। ਹੁਣ ਇਹ ਨਹੀਂ ਵੀ ਉਹਦੀ ਆਵਾਜ਼ ਹੈ ਜਿਹੜੀ ਉਹ ਥੋੜ੍ਹੋ ਮਰਨ ਲੱਗੀ ਆ, ਆਵਾਜ਼ ਤਾਂ ਨਿਕਲ ਕੇ ਦੂਜੇ ਟਾਈਮ ਪੀਸ 'ਚ ਜਾ ਪਊਗੀ। ਇਸ ਤਰ੍ਹਾਂ ਦਾ ਨਹੀਂ ਹੈ। ਅਤੇ ਨਾ ਬੰਦਾ ਉੱਪਰ ਜਾਂ ਉੱਪਰੋਂ ਆਉਂਦਾ ਕੋਈ ਚੀਜ਼ ਜਨਮ ਵੇਲੇ, ਨਾ ਮਰਨ ਤੋਂ ਬਾਅਦ ਉੱਪਰ ਜਾਂਦੀ ਹੈ। ਨਾ ਇਹ ਇਹ ਆ ਵੀ ਚੁਰਾਸੀ ਲੱਖ ਜੂਨਾਂ ਨੇ, ਜਿਵੇਂ ਹੁਣ ਸਾਇੰਸ ਦੀਆਂ ਕਿਤਾਬਾਂ 'ਚ ਬੱਚੇ ਬਾਇਓਲੋਜੀ 'ਚ ਪੜ੍ਹਦੇ ਨੇ, ਜੀਵ ਵਿਗਿਆਨ ਦੇ ਵਿੱਚ, ਕੁੱਲ ਚੁਰਾਸੀ ਲੱਖ ਜੂਨਾਂ ਨਹੀਂ, ਤਿੰਨ ਸੌ ਕਰੋੜ ਜੂਨਾਂ ਨੇ, ਆਹ ਤਿੰਨ ਸੌ ਕਰੋੜ ਜੀਵ ਇਸ ਧਰਤੀ 'ਤੇ ਹੁਣ ਤੱਕ ਪੈਦਾ ਹੋਏ ਨੇ, ਜਿਹਦੇ ਵਿੱਚੋਂ ਨੜਿਨਵੇਂ ਪਰਸੈਂਟ ਜੂਨਾਂ ਖਤਮ ਹੋ ਗਈਆਂ, ਜਿਵੇਂ ਡਾਇਨਾਸੌਰ ਖਤਮ ਹੋ ਗਏ।
ਹੂੰ। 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 ਜੀ।
ਤੁਸੀਂ ਕਲਕੱਤੇ ਜਾਓ, ਉੱਥੇ ਤੁਹਾਨੂੰ ਅਜਾਇਬ ਘਰ ਦੇ ਵਿੱਚ ਬਹੁਤ ਸਾਰੇ ਜਾਨਵਰਾਂ ਦੇ ਪਿੰਜਰ ਮਿਲਦੇ ਨੇ ਜਿਹੜੇ ਇਸ ਧਰਤੀ ਦੇ ਉੱਤੇ ਮੌਜੂਦ ਨਹੀਂ। ਹੁਣ ਵੀ ਕੁਝ ਜੂਨਾਂ ਨੇ ਜਿਹੜੀਆਂ ਪੁਰਾਣੀਆਂ ਖਤਮ ਹੋ ਰਹੀਆਂ ਨੇ, ਨਵੀਆਂ ਪੈਦਾ ਹੋਈ ਜਾਂਦੀਆਂ ਨੇ।
ਹੋ ਰਹੀਆਂ ਨੇ।
ਤਿੰਨ ਕਰੋੜ ਜਿਹੜੇ ਜੀਵ ਨੇ ਹੁਣ ਵੀ ਇਸ ਧਰਤੀ ਦੇ ਉੱਤੇ ਹੈਗੇ ਨੇ। ਅਤੇ ਇਸ ਕਰਕੇ ਇਹ ਨਹੀਂ ਵੀ ਜਦ ਜੇ ਹੁਣ ਜਿਵੇਂ ਫਰਜ਼ ਕਰੋ ਆਹ ਮੱਕੀ ਬੀਜੀ ਹੋਈ ਆ ਲੋਕਾਂ ਨੇ, ਮੱਕੀ ਵੱਢੀ ਜਾਊਗੀ, ਮੱਕੀ ਵੱਢੂਗਾ, ਉਹਦੇ ਵਿੱਚੋਂ ਆਤਮਾ ਨਿਕਲ ਕੇ ਚਲੀ ਜਾਊਗੀ, ਉਹ ਫਿਰ ਅੱਗੇ ਜੀਰੀ ਦੀ ਜੂਨ 'ਚ ਪੈ ਜਾਊਗੀ, ਜੀਰੀ ਅੱਗੇ ਵੱਢਣਗੇ, ਉਹਦੇ ਵਿੱਚੋਂ ਆਤਮਾ ਨਿਕਲ ਜਾਣਗੀਆਂ, ਉਹ ਅੱਗੇ ਕਣਕ ਦੀ ਜੂਨ 'ਚ ਪੈ ਜਾਣਗੀਆਂ।
ਹੂੰ। ਕਣਕ ਦੀ ਜੂਨ 'ਚ ਪੈ ਜੂਗੀ।
ਇਸ ਤਰ੍ਹਾਂ ਨਹੀਂ, ਬੀਜ ਤੋਂ ਬੀਜ ਤਿਆਰ ਹੁੰਦਾ, ਹਰ ਚੀਜ਼ ਬੀਜ ਤੋਂ ਪੈਦਾ ਹੁੰਦੀ ਆ।
ਹੂੰ। ਹੂੰ।
ਇੱਥੇ ਹੀ ਸਾਰਾ ਜਿਵੇਂ ਕਹਿੰਦੇ ਨੇ ਪੰਜ ਤੱਤ, ਕੋਈ ਪੰਜ ਤੱਤ ਕਹਿ ਦਿੰਦਾ, ਕੋਈ ਚਾਰ ਤੱਤ ਕਹਿ ਦਿੰਦਾ।
ਹੂੰ।
ਊਂ ਜੇ ਤੱਤ ਸੌ ਤੋਂ ਉੱਤੇ ਨੇ, ਪਰ ਬਾਕੀ ਉਸ ਦੇ ਵਿੱਚ ਰਹਿੰਦੇ ਨਹੀਂ ਹੈਗੇ। ਧਰਤੀ 'ਚ ਬਾਨਵੇਂ ਤੱਤ ਨੇ ਜਿਹੜੇ ਮੌਜੂਦ ਰਹਿੰਦੇ ਨੇ, ਬਾਨਵੇਂ ਤੱਤਾਂ ਦਾ ਬਣਿਆ ਹੋਇਆ। ਇਹ ਤੱਤਾਂ ਦੇ ਵਿੱਚ ਸਰੀਰ ਹੈ ਜਿਹੜਾ ਉਹ ਸਮਾ ਜਾਂਦਾ।
ਉਹ ਸਮਾ ਜਾਂਦਾ।
ਹੁਣ ਜਿਹੜਾ ਤੁਹਾਡਾ ਸਵਾਲ ਹੈ ਵੀ ਉਹ ਸ਼ੀਸ਼ੇ ਦੇ ਬਕਸੇ ਦੇ ਵਿੱਚ ਜਿਹੜਾ ਬੰਦਾ ਬੰਦ ਕੀਤਾ ਸੀ, ਉਹ ਹੁਣ ਕਈ ਤਾਂ ਕਹਿੰਦੇ ਰੂਸ ਦੇ ਵਿੱਚ ਕੀਤਾ ਸੀ, ਜਦੋਂ ਇਹ ਜਦੋਂ ਇਹ ਗੱਲ ਆਏ ਵੀ ਰੂਸ ਦੇ ਵਿੱਚ ਇੱਕ ਕੀ ਕਰਿਆ ਉਹਨਾਂ ਨੇ, ਬੰਦਾ ਸ਼ੀਸ਼ੇ 'ਚ ਬੰਦ ਕਰਿਆ ਵੀ ਇਹਦੀ ਆਤਮਾ ਦੇਖੇ ਕਿ ਨਿਕਲ ਕੇ ਜਾਂਦੀ ਹੈ ਕਿਸ ਤਰ੍ਹਾਂ, ਕਿੱਦਾਂ ਕਿੱਦਾਂ ਜਾਊਗੀ।
ਹਾਂ। ਹਾਂ। ਹਾਂ, ਵੀ ਕਹਿੰਦੇ ਐਕਸਪੈਰੀਮੈਂਟ ਖੁਦ ਕਰਕੇ ਦੇਖਿਆ। ਹੂੰ।
ਉਹ ਸ਼ੀਸ਼ਾ ਟੁੱਟ ਗਿਆ ਤੇ ਆਤਮਾ ਚਲੀ ਗਈ। ਡਾਕਟਰਾਂ ਨੂੰ ਤੇ ਸਾਇੰਸਦਾਨਾਂ ਨੂੰ ਪਤਾ ਹੀ ਨਹੀਂ ਚੱਲਿਆ। ਸਾਡੇ Taraksheel Society ਦੇ ਬਾਨੀ ਉਸ ਸਮੇਂ ਤੇ ਉਹਨਾਂ ਨੇ ਰਸ਼ੀਆ ਦੇ ਪ੍ਰੈਜ਼ੀਡੈਂਟ ਨੂੰ ਚਿੱਠੀ ਲਿਖੀ ਵੀ ਤੁਹਾਡੇ ਜਿਹੜਾ ਸ਼ੀਸ਼ਾ ਟੁੱਟਿਆ ਉਹ ਪ੍ਰਯੋਗ ਕਦੋਂ ਤੇ ਕਿੱਥੇ ਕੀਤਾ। ਉਹਨਾਂ ਦਾ ਜਵਾਬ ਆਇਆ ਉੱਥੇ ਦੇ ਪ੍ਰਧਾਨ ਮੰਤਰੀ ਕਹਿ ਲਓ ਜਾਂ ਪ੍ਰੈਜ਼ੀਡੈਂਟ ਦਾ, ਕਹਿੰਦੇ ਇਹ ਜਿਹੀਆਂ ਘਟਨਾ ਤਾਂ ਕੀ, ਇਹੋ ਜਿਹੀਆਂ ਅਫਵਾਹਾਂ ਤੁਹਾਡੇ ਦੇਸ਼ 'ਚ ਹਿੰਦੁਸਤਾਨ 'ਚ ਹੁੰਦੀਆਂ ਨੇ, ਸਾਡੇ ਦੇਸ਼ 'ਚ ਇਸ ਤਰ੍ਹਾਂ ਦਾ ਨਹੀਂ ਹੁੰਦੀਆਂ।
ਅੱਛਾ। ਪ੍ਰੈਜ਼ੀਡੈਂਟ। ਹੂੰ।
ਕਈ ਅਮਰੀਕਾ 'ਚ ਕਹਿ ਦਿੰਦੇ ਨੇ। ਜਾਣੀ ਉੱਧਰੋਂ ਜਵਾਬ ਆ ਗਿਆ ਤੇ ਵੀ ਅਸੀਂ ਕੋਈ ਇਹੋ ਜਿਹਾ ਪ੍ਰਯੋਗ ਨਹੀਂ ਕੀਤਾ, ਨਾ ਪ੍ਰਯੋਗ ਕੀਤਾ ਜਾ ਸਕਦਾ, ਕਿਉਂਕਿ ਪਹਿਲੀ ਗੱਲ ਤਾਂ ਕੋਈ ਬੰਦਾ ਨਹੀਂ ਮਿਲਦਾ ਜਿਉਂਦਾ ਬੰਦੇ ਉਹ 'ਚ ਬੰਦ ਹੋਣ ਵਾਸਤੇ, ਮਰਨ ਵਾਸਤੇ ਜਿਹੜਾ ਤਿਆਰ ਹੋਵੇ।
ਅੱਛਾ, ਇਹ ਚੀਜ਼ ਦਾ ਜਵਾਬ ਉਧਰ ਦੇ ਮੁਖੀ ਤੋਂ ਆਇਆ। ਬਿਲਕੁਲ ਬਿਲਕੁਲ।
ਚਾਹੇ ਅਧਰੰਗ ਦਾ ਮਰੀਜ਼ ਹੈ ਕੋਈ, ਪੰਜ ਸਾਲ 'ਚ ਪਿਆ, ਉਹਨੂੰ ਕਹੋ ਵੀ ਸ਼ੀਸ਼ੇ 'ਚ ਬੰਦ ਕਰਕੇ ਤੇਰੀ ਆਤਮਾ ਦੇਖਣੀ ਕਿੱਥੇ ਨਿਕਲ ਕੇ ਜਾਊਗਾ, ਉਹ ਮਿੰਨਤਾਂ ਕਰੋ ਵੀ ਨਾ ਨਾ ਇਹ ਪਾਪ ਨਾ ਕਰੋ, ਮੈਂ ਨਹੀਂ ਮਰਨਾ, ਰੋਣ ਲੱਗ ਜੂ।
ਹਾਂ, ਉਹ ਕਦੇ ਨਹੀਂ ਕਹੂਗਾ। ਕਿੱਥੇ ਨਿਕਲਦੀ ਹੈ। ਹਾਂ ਬਿਲਕੁਲ।
ਤੇ ਨਾ ਇਹ ਡਾਕਟਰ ਜਾਂ ਸਾਇੰਸਦਾਨ ਕੋਲੇ ਅਧਿਕਾਰ ਹੈ ਵੀ ਉਹ ਕਿਸੇ ਬੰਦੇ ਨੂੰ ਮਾਰ ਕੇ ਉਹਦੇ ਤੇ ਤਜਰਬਾ ਕਰਦੇ।
ਕਿ ਕਿਸੇ ਦੀ ਬਾਡੀ ਨੂੰ ਐਕਸਪੈਰੀਮੈਂਟ ਕਰਨ।
ਹਾਲਾਂਕਿ ਜੇ ਕੋਈ ਗੋਲੀ ਵੀ ਬਣਾਉਣੀ ਆ, ਕੋਈ ਦਰਦ ਦੀ ਗੋਲੀ, ਬੁਖਾਰ ਉਤਰਨ ਵਾਲੀ ਗੋਲੀ ਵੀ ਬਣਾਈ ਆ, ਪਹਿਲਾਂ ਬੰਦੇ 'ਤੇ ਤਜਰਬਾ ਨਹੀਂ ਕਰ ਸਕਦੇ, ਪਹਿਲਾਂ ਜਾਨਵਰਾਂ 'ਤੇ, ਚੂਹੇ 'ਤੇ, ਬਾਂਦਰਾਂ 'ਤੇ, ਉਹਨਾਂ 'ਤੇ ਤਜਰਬਾ ਕਰਕੇ ਜਦ ਦੇਖਿਆ ਵੀ ਕੋਈ ਨੁਕਸਾਨ ਨਹੀਂ ਹੁੰਦਾ, ਫੇਰ ਬੰਦੇ ਨੂੰ ਉਹ ਗੋਲੀ ਦਿੱਤੀ ਜਾ ਸਕਦੀ ਹੈ।
ਜਾਨਵਰਾਂ 'ਤੇ।
ਇਹੋ ਜਿਹਾ ਕਿਹੜਾ ਡਾਕਟਰ ਹੈ ਜਾਂ ਸਾਇੰਸਦਾਨ ਹੈ ਜਿਹਨੇ ਬੰਦਾ ਹੀ ਬੰਦ ਉਹਦੇ ਵਿੱਚ ਉਹ ਕਰ ਲਿਆ? ਅਤੇ ਇਸ ਕਰਕੇ ਨਾ ਕੋਈ ਸ਼ੀਸ਼ੇ 'ਚ ਬੰਦ ਕਰਿਆ, ਨਾ ਕੋਈ 'ਤੇ ਟੁੱਟਿਆ।
ਹਾਂ, ਵੀ ਮੌਤ ਤੋਂ ਪਹਿਲਾਂ। ਹੂੰ। ਹੂੰ।
ਅਤੇ ਕਮਾਲ ਦੀ ਗੱਲ ਹੈ ਵੀ ਸਾਡੇ ਮੰਨ ਲੈਂਦੇ ਨੇ।
ਹੂੰ।
ਇੱਕ ਮੈਂ ਇੱਥੇ ਚੰਡੀਗੜ੍ਹ ਦੇ ਵਿੱਚ ਪਹਿਲਾਂ ਇੱਕ ਕਾਲਜ ਦੇ ਵਿੱਚ ਪ੍ਰੋਗਰਾਮ ਕੀਤਾ ਅਤੇ ਪ੍ਰੋਗਰਾਮ ਖਤਮ ਹੋ ਗਿਆ, ਆਹ ਗੱਲ ਵੀ ਮੈਂ ਸ਼ੀਸ਼ੇ ਵਾਲੀ ਉੱਥੇ ਦੱਸੀ।
ਅੱਛਾ।
ਪਰ ਬਾਅਦ ਦੇ ਵਿੱਚ ਅਸੀਂ ਚਾਹ ਪੀ ਰਹੇ ਤੇ ਪ੍ਰਿੰਸੀਪਲ ਸਾਹਿਬ ਦੇ ਕਮਰੇ 'ਚ, ਇੱਕ ਹੋਰ ਕਾਲਜ ਦੇ ਪ੍ਰਿੰਸੀਪਲ ਉਹਨਾਂ ਦੇ ਦੋਸਤ ਤੇ ਉਹ ਆ ਗਏ। ਉਹਨਾਂ ਨੇ ਮੇਰਾ ਬਾਰੇ ਜਾਣ ਪਛਾਣ ਕਰਾਈ ਵੀ ਇਹ Taraksheel Society ਦੇ ਦੇ ਨੇ, ਇਹਨਾਂ ਦਾ ਅੱਜ ਆਪਾਂ ਨੇ ਕਾਲਜ 'ਚ ਪ੍ਰੋਗਰਾਮ ਕਰਾਇਆ ਸੀ। ਮੈਨੂੰ ਕਹਿੰਦੇ ਜਿਹੜਾ ਉਹ ਅਮਰੀਕਾ 'ਚ ਸ਼ੀਸ਼ਾ ਟੁੱਟਿਆ ਸੀ ਉਹ ਕੀ ਉਹ ਸੀ? ਜਾਣੀ ਇੰਨਾ ਪੜ੍ਹ ਲਿਖ ਕੇ ਵੀ ਅਸੀਂ ਇਹ ਮੰਨ ਲਿਆ ਉੱਥੇ ਸ਼ੀਸ਼ਾ ਟੁੱਟ ਗਿਆ। ਇੱਕ
ਇੱਕ ਕਹਿੰਦੇ ਵੀ ਜਦ ਕਿਸੇ ਵਿੱਚ ਆਤਮਾ ਆ ਜਾਂਦੀ ਹੈ ਵੀ ਇਹਦੇ ਵਾਲ ਬੰਨ੍ਹ ਦਿਉ, ਗੱਠ ਬੰਨ੍ਹ ਦਿਉ, ਵੀ ਆਤਮਾ ਬੰਨੀ ਗਈ, ਹੁਣ ਇਹ ਬਾਹਰ ਨਹੀਂ ਨਿਕਲ ਸਕਦੀ।
ਹਾਂਜੀ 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 ਹਾਂਜੀ
ਚੂੰਡੀ ਬੰਨ੍ਹ ਦਿੰਦੇ ਨੇ। ਪਿੰਡ 'ਚ ਕਈ ਜਗ੍ਹਾ 'ਤੇ ਹੁੰਦਾ, ਮੈਂ ਸੁਣੀ ਸੀ ਇਹ।
ਹਾਂਜੀ
ਉਹ ਕੇਰਾਂ ਕਿਸੇ ਨੂੰ ਐਂ ਕਸਰ ਹੋ ਗਈ, ਕਹਿੰਦੇ ਇਹਦੇ 'ਚ ਤਾਂ ਕੋਈ ਆ ਗਿਆ, ਉਤਲੀ ਹਵਾ ਆ ਗਈ, ਐਂ ਕਰੋ ਭੱਜ ਕੇ ਭੱਜ ਕੇ ਇਹਦੇ ਵਾਲ ਬੰਨ੍ਹ ਦਿਉ, ਗੱਠ ਬੰਨ੍ਹ ਦਿਉ ਬਾਲਾਂ 'ਤੇ।
ਹਾਂਜੀ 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 ਹਾਂਜੀ
ਫਿਰ ਉਹਨੂੰ ਬਾਬੇ ਕੋਲ ਲੈ ਜਾਂਦੇ ਨੇ ਕਿਤੇ, ਉਹਨਾਂ ਦੇ ਨੇੜੇ ਜਿਹੜਾ ਸਿੱਖ ਪੁੱਛਿਆ ਦਿੰਦੇ ਨੇ ਬਾਬਾ, ਉਹਦੇ ਕੋਲ ਲੈ ਜਾਂਦੇ ਨੇ। ਉੱਥੇ ਜਾ ਕੇ ਫਿਰ ਉਹ ਬਾਬਾ ਗੱਠ ਖੋਲ੍ਹਦਾ, ਫਿਰ ਉਹਦੇ ਵਿੱਚੋਂ ਆਤਮਾ ਬਾਹਰ ਕੱਢ ਦਿੰਦਾ।
ਹਾਂਜੀ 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 ਹਾਂਜੀ।
ਉਹ ਗੱਠ ਬੰਨ੍ਹਣ ਦਾ ਕੀ ਰਾਜ਼ ਹੈ?
ਉਹ ਗੱਠ ਦਾ ਊਂ ਤਾਂ ਇਹ ਆ ਵੀ ਜ਼ੋਰ ਦੀ ਵਾਲ ਖਿੱਚੇ ਤਕਲੀਫ ਹੁੰਦੀ ਆ, ਬੰਦਾ ਕਈ ਵਾਰੀ ਨੋਰਮਲ ਹੋ ਜਾਂਦਾ ਤਕਲੀਫ ਤੋਂ ਡਰਦਾ ਉਸ ਤਰ੍ਹਾਂ ਕਰਕੇ।
ਹੂੰ। ਹੂੰ ਹੂੰ।
ਅਤੇ ਇਹ ਬਾਕੀ ਇਹ ਦੂਜਾ ਇਹ ਵਹਿਮ ਹੈ ਵੀ ਬਾਬਾ ਉਹ ਕੱਢ ਦਿੰਦਾ ਜਾਂ ਉਸ ਤਰ੍ਹਾਂ ਕਰਕੇ। ਇਹ ਤਾਂ ਇੱਕ ਮਾਨਸਿਕ ਰੋਗ ਆ, ਮਾਨਸਿਕ ਰੋਗਾਂ ਦੇ ਡਾਕਟਰਾਂ ਕੋਲ ਇਹਦਾ ਇਹਦਾ ਇਲਾਜ ਹੈ। ਬਾਬੇ ਕੀ ਕਰਦੇ ਨੇ, ਉਹ ਕੁੱਟਦੇ ਨੇ, ਮਾਰਦੇ ਨੇ, ਚਿਮਟੇ ਲਾਉਂਦੇ ਨੇ। ਸਾਡੇ ਕੋਲ ਕਈ ਮਰੀਜ਼ ਇਹੋ ਜਿਹੇ ਜਾਣੀ ਲੋਕ ਆਏ ਨੇ ਜਿਹੜੇ ਇਹ ਨਾ ਸਮੱਸਿਆ ਲੈ ਕੇ, ਜਿਨ੍ਹਾਂ ਦੇ ਉੱਤੇ ਇੱਥੇ ਸਾੜਿਆ ਹੋਇਆ ਸੀ। ਪੁੱਛਿਆ ਵੀ ਇਹ ਤੇਰੇ ਕੀ ਹੋ ਗਿਆ, ਉਹ ਕਹਿੰਦੇ ਬਾਬੇ ਨੇ ਜੀ ਚਿਮਟੇ ਲਾਏ ਤੇ ਤੱਤੇ ਕਰਕੇ, ਗਰਮ ਕਰਕੇ, ਉਹ ਕੱਢਣ ਵਾਸਤੇ ਕੋਈ ਚੀਜ਼ ਉਸ ਤਰ੍ਹਾਂ ਕਰਕੇ। ਕਈ ਵਾਰੀ ਮਾਰ ਵੀ ਦਿੰਦੇ ਨੇ, ਜਿਵੇਂ ਮੋਗੇ ਕੋਲ ਇੱਕ ਭਿੰਡਰ ਕਲਾਂ ਕੁੜੀ ਨੂੰ ਕਸਰ ਬੁਖਾਰ ਹੋ ਗਿਆ ਸੀ, ਉਹ ਪਿੰਡ 'ਚ ਇੱਕ ਬੀਬੀ ਚੌਂਕੀ ਲਾਉਂਦੀ ਸੀ, ਉਹ ਕਹਿੰਦੀ ਤੀ ਇਹਨੂੰ ਚੁੜੇਲ ਚਿੰਬੜੀ ਹੋਈ ਹੈ, ਉਹਨੂੰ ਚਿਮਟਿਆਂ ਨਾਲ ਕੁੱਟਣ ਲੱਗ ਗਈ, ਉਹਦੀ ਉੱਥੇ ਮੌਤ ਹੋ ਗਈ ਸੀ।